ਦਰਸ਼ਕ ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਅੱਜ ਪਤਾ ਹੋਵੇਗਾ ਪੰਜਾਬ ਸਰਕਾਰ ਵੱਲੋਂ ਅੱਜ ਇੱਕ ਪ੍ਰੋਗਰਾਮ ਆਰੰਭਿਆ ਹੋਇਆ ਹੈ, ਜਿਹੜਾ ਅੱਜ ਤੋਂ ਲੈ ਕੇ 29 ਤਰੀਕ ਤੱਕ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਹ ਕੈਂਪ ਆਯੋਜਿਤ ਕੀਤੇ ਜਾ ਰਹੇ ਆ ਤੇ ਹਰ ਪਿੰਡ ਦੇ ਵਿੱਚ ਜਾ ਕੇ ਜਿਹੜੇ ਪਿੰਡ ਦੇ ਲੋਕਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਦੇ ਕੰਮ ਹੈਗੇ ਉਹ ਕਰਨ ਵਾਸਤੇ ਸਟਾਫ ਪੂਰਾ ਪੂਰਾ ਪਿੰਡ ਵਿੱਚ ਪਹੁੰਚ ਰਿਹਾ। ਤੁਸੀਂ ਇਸ ਟਾਈਮ ਦੇਖਦੇ ਹੋ ਬਾਘਾਪੁਰਾਣਾ ਹਲਕੇ ਦਾ ਪਿੰਡ ਮਾੜੀ ਮੁਸਤਫ਼ਾ, ਜਿੱਥੇ ਜਿਹੜੇ ਲੋਕ ਆਪਦੇ ਕੰਮ ਕਰਾਉਣ ਵਾਸਤੇ ਇੱਥੇ ਪਹੁੰਚੇ ਹੋਏ ਆ ਤੇ ਤੁਹਾਨੂੰ ਉਹ ਤਸਵੀਰਾਂ ਵੀ ਵਿਖਾਵਾਂਗੇ ਜਿੱਥੇ ਮਤਲਬ ਲੋਕ ਕੰਮ ਕਰਵਾ ਰਹੇ ਹੈਗੇ ਆ, ਸਾਰਾ ਸਟਾਫ ਉੱਥੇ ਕੰਮ ਵੀ ਕਰ ਰਿਹਾ ਹੈਗਾ।
ਹਰਕਮਲਜੀਤ ਸਿੰਘ
ਤੁਸੀਂ ਉਹ ਤਸਵੀਰਾਂ ਵੀ ਵੇਖ ਰਹੇ ਹੋ ਤੇ ਬਾਅਦ ਦੇ ਵਿੱਚ ਜਿਹੜੇ ਇੱਥੋਂ ਦੇ ਮੁੱਖ ਨੁਮਾਇੰਦੇ ਹੈਗੇ ਆ, ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਤੇ ਐਸਡੀਐਮ ਹਰਕਮਲਜੀਤ ਸਿੰਘ ਤੇ ਤਹਿਸੀਲਦਾਰ ਪਰਮਜੀਤ ਸਿੰਘ ਬਰਾੜ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਵੇਖ ਲਓ। ਤੁਸੀਂ ਇਹ ਦੇਖ ਸਕਦੇ ਹੋ ਜਿਹੜੇ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਜਿਹੜੇ ਕਰਮਚਾਰੀ ਹੈਗੇ ਆ, ਉਹ ਲੋਕਾਂ ਦੀਆਂ ਜਿਹੜੀ ਫਾਰਮ ਵਗੈਰਾ ਲੈ ਰਹੇ ਹੈਗੇ ਆ ਤੇ ਜੋ ਕੋਈ ਸਮੱਸਿਆ ਹੋਊ ਤਾਂ ਉਹਨੂੰ ਮੌਕੇ ਦੇ ਉੱਤੇ ਹੱਲ ਕੀਤਾ ਜਾਊਗਾ। ਤੇ ਤੁਸੀਂ ਆਹ ਤਸਵੀਰਾਂ ਵੀ ਵੇਖ ਰਹੇ ਹੋ ਜਿੱਥੇ ਇਸ ਟਾਈਮ ਜਿਵੇਂ ਜਲ ਸਪਲਾਈ ਵਾਲੇ ਹੋਏ ਜਾਂ ਹੋਰ ਕਈ ਸਕੀਮਾਂ ਨਾਲ ਸੰਬੰਧਿਤ ਸਾਰੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਕਰਮਚਾਰੀ ਹੈਗੇ, ਜਿਹੜੇ ਉਹ ਲੋਕਾਂ ਦੇ ਫਾਰਮ ਲੈ ਕੇ ਉਹਨਾਂ ਦੇ ਕੰਮ ਕਰਨ ਵਾਸਤੇ, ਮੌਕੇ 'ਤੇ ਨਿਪਟਾਰਾ ਕਰਨ ਵਾਸਤੇ ਲੱਗੇ ਹੋਏ ਆ ਤੇ ਤੁਸੀਂ ਤਸਵੀਰਾਂ ਨਾਲ ਦੀ ਨਾਲ ਦੇਖ ਰਹੇ ਹੋ। ਤੇ ਅਸੀਂ ਜਿਹੜੇ ਇੱਥੋਂ ਦੇ ਮੇਨ ਪ੍ਰਬੰਧਕ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਖਾਸ ਕਰਕੇ ਜਿਹੜੇ ਮੌਕੇ ਦੇ ਅਫਸਰ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਹਲਕਾ ਵਿਧਾਇਕ ਨਾਲ ਵੀ ਗੱਲਬਾਤ ਕਰਾਂਗੇ। ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਹਲਕਾ ਵਿਧਾਇਕ ਦਾ ਕੀ ਕਹਿਣਾ। ਆਪ ਦੀ ਸਰਕਾਰ ਤੁਹਾਡੇ ਦੁਆਰ ਜਿਹੜਾ ਪ੍ਰੋਗਰਾਮ ਲੈ ਕੇ ਅੱਜ ਹਲਕਾ ਬਾਘਾਪੁਰਾਣਾ ਵਿੱਚ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਨਾਲ ਐਸਡੀਐਮ ਬਾਘਾਪੁਰਾਣਾ ਹਰਕਮਲਜੀਤ ਸਿੰਘ ਤੇ ਤਹਿਸੀਲਦਾਰ ਪਰਮਜੀਤ ਸਿੰਘ ਬਰਾੜ। ਐਮਐਲਏ ਸਾਹਿਬ, ਜਿਹੜਾ ਅੱਜ ਤੁਸੀਂ ਸ਼ੁਰੂਆਤ ਕੀਤੀ ਇਸ ਪਿੰਡ ਤੋਂ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ, ਤੁਹਾਡਾ ਮੀਡੀਆ ਦਾ, ਜਗਤ ਸੇਵਕ ਚੈਨਲ ਦਾ ਤੇ ਬਾਕੀ ਵੀ ਜਿੰਨੇ ਵੀ ਆਪਣੇ ਪੱਤਰਕਾਰ ਭਰਾ, ਸਾਰੇ ਚੈਨਲ ਜਿੰਨੇ ਆਏ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਦੀ ਸਰਕਾਰ ਆਪ ਦੇ ਦੁਆਰ, ਅੱਜ ਦੇ ਇਸ ਜਿਹੜੀ ਪੂਰੇ ਪੰਜਾਬ ਦੇ ਵਿੱਚ ਅੱਜ ਤੋਂ ਕੈਂਪੇਨ ਸ਼ੁਰੂ ਕੀਤੀ ਆ, ਇਹਦਾ ਮਤਲਬ ਆ ਵੀ ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਘਰੇ ਆਈ ਆ। ਬੜੀਆਂ ਚੀਜ਼ਾਂ ਜਿਹੜੀਆਂ ਅਸੀਂ ਇਲੈਕਸ਼ਨ ਤੋਂ ਪਹਿਲਾਂ ਕਰਦੇ ਸੀ, ਇੱਕ ਇੱਕ ਕਰਕੇ ਸਾਰੀਆਂ ਪੂਰੀਆਂ ਕਰੀ ਜਾਂਦੇ ਆ। ਆ ਮੇਰੇ ਕੋਲ ਇੱਕ ਸਰਕਾਰ ਦਾ ਹੀ ਸਾਡੇ ਸੀਐਮ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ, ਮੈਂ ਤੁਹਾਨੂੰ ਦੱਸ ਦਿਆਂ ਜੇ। ਸਕੂਲ ਆਫ ਐਮੀਨੈਂਸ, ਸਕੂਲ ਦੀ ਗੱਲ ਕਰਦੇ ਸੀ, ਸਕੂਲ ਆਫ ਐਮੀਨੈਂਸ ਬਣੇ ਨੇ, 12,700 ਕੱਚੇ ਅਧਿਆਪਕ ਪੱਕੇ ਕੀਤੇ ਨੇ, ਲਗਭਗ 44,000 ਨੌਕਰੀਆਂ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ, 1.75 ਸਾਲਾਂ ਦੇ ਵਿੱਚ ਦਿੱਤੀਆਂ ਨੇ। ਕੱਲ੍ਹ ਵੀ ਆਪਣੇ ਸਪੋਰਟਸ ਦੇ ਵਿੱਚ ਲਗਭਗ 10 ਤੋਂ 11 ਜਿਹੜੇ ਖਿਡਾਰੀ ਸੀਗੇ, ਉਹਨਾਂ ਨੂੰ ਡੀਐਸਪੀ, ਪੀਸੀਐਸ ਉਹਨਾਂ ਨੂੰ ਬਣਾਇਆ, ਨਿਯੁਕਤੀ ਪੱਤਰ ਦਿੱਤੇ ਨੇ। ਬਿਜਲੀ ਦੀ ਗੱਲ ਕਰਦੇ ਸੀ, 600 ਯੂਨਿਟ ਬਿਜਲੀ ਮਾਫ ਕੀਤੀ ਆ। ਇਹ ਸਾਰਾ ਕੁਝ 90% ਲੋਕਾਂ ਦਾ ਬਿੱਲ ਜ਼ੀਰੋ ਆਇਆ।
ਜਿਹੜੇ ਜਵਾਨ ਬਾਰਡਰ ਤੇ ਜਾਂਦੇ ਨੇ, ਸ਼ਹੀਦ ਹੁੰਦੇ ਹੁੰਦੇ ਨੇ, ਪਹਿਲਾਂ ਉਹਨਾਂ ਦੇ ਜਿਹੜੇ ਪਰਿਵਾਰ ਸੀ ਉਹ ਰੁਲਦੇ ਫਿਰਦੇ ਰਹਿੰਦੇ ਹੁੰਦੇ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ 1 ਕਰੋੜ ਰੁਪਇਆ ਦੇਵਾਂਗੇ ਤੇ ਤੁਹਾਨੂੰ 1 ਕਰੋੜ ਰੁਪਇਆ 24 ਘੰਟੇ ਦੇ ਵਿੱਚ ਵਿੱਚ ਦੇਵਾਂਗੇ। ਤੇ ਪਹਿਲਾਂ ਤਾਂ ਅਰਦਾਸ ਇਹ ਕਰਦੇ ਆ ਵੀ ਸਾਡਾ ਪੰਜਾਬ ਦਾ ਕੋਈ ਪੁੱਤ ਬਾਰਡਰ ਤੇ ਸ਼ਹੀਦ ਨਾ ਹੋਵੇ, ਪਰ ਲੜਾਈਆਂ ਚੱਲਦੀਆਂ ਰਹਿੰਦੀਆਂ ਨੇ, ਉਹਦੇ ਵਿੱਚ ਇਹੋ ਜਿਹੀਆਂ ਸ਼ਹਾਦਤਾਂ ਆ ਜਾਂਦੀਆਂ ਨੇ। ਤਾਂ ਅਸੀਂ ਹਰ ਇੱਕ ਅੱਜ ਤੱਕ ਪੰਜਾਬ ਦਾ ਇੱਕ ਵੀ ਜਵਾਨ ਨਹੀਂ ਛੱਡਿਆ ਜਿਹਦੇ ਪਰਿਵਾਰ ਨੂੰ ਬਿਨਾਂ ਕਿਸੇ ਦਫ਼ਤਰ ਗਏ 24 ਘੰਟੇ ਦੇ ਵਿੱਚ 1 ਕਰੋੜ ਰੁਪਇਆ ਨਾ ਦਿੱਤਾ ਹੋਵੇ। 650 ਦੇ ਲਗਭਗ ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਬਣਿਆ। ਬਾਘੇ ਪੁਰਾਣੇ ਦੇ ਵਿੱਚ 4 ਬਣ ਕੇ ਤਿਆਰ ਹੋ ਗਏ ਆ, 8 ਦੀ ਬਿਲਡਿੰਗ ਬਣੀ ਹੋਈ ਆ, ਸ਼ਹਿਰ 'ਚ ਬਿਲਡਿੰਗ ਬਣੀ ਪਈ ਆ, ਉਹ ਬੜੀ ਜਲਦੀ ਅਸੀਂ ਤਿਆਰ ਕਰ ਦਿਆਂਗੇ। ਤੇ 7 ਹੋਰ ਬਾਘੇ ਪੁਰਾਣੇ ਦੇ ਵਿੱਚ ਪਾਸ ਹੋ ਗਏ ਨੇ। ਆਪਣੇ ਹਲਕੇ ਦੇ ਵਿੱਚ ਆਉਣ ਵਾਲੇ 5 ਤੋਂ 6 ਮਹੀਨਿਆਂ ਦੇ ਵਿੱਚ ਵਿੱਚ ਲਗਭਗ 20 ਦੇ ਕਰੀਬ ਆਮ ਆਦਮੀ ਕਲੀਨਿਕ ਬਣ ਕੇ ਤਿਆਰ ਹੋ ਜਾਣਗੇ, ਜਿੱਥੇ 160 ਤਰ੍ਹਾਂ ਦੀਆਂ ਦਵਾਈਆਂ ਤੇ 40 ਤੋਂ ਵੱਧ ਤਰ੍ਹਾਂ ਦੇ ਟੈਸਟ ਆ ਉਹ ਲੋਕਾਂ ਦੇ ਮੁਫਤ ਕੀਤੇ ਜਾਂਦੇ ਆ। ਉਸ ਤੋਂ ਬਾਅਦ ਅੱਜ ਬੜੀ ਵਧੀਆ ਖਬਰ ਆਈ ਆ ਸਾਨੂੰ ਬੈਠਿਆਂ ਤੋਂ। ਕਈ ਸ਼ਹਿਰ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਰਜਿਸਟਰੀਆਂ ਦੀ ਪ੍ਰੋਬਲਮ ਸੀ, ਉਹ ਵੱਡੀ ਸਮੱਸਿਆ ਸੀ। ਤੁਸੀਂ ਵੀ ਮੇਰੇ ਤੋਂ ਕਈ ਵਾਰ ਆਪਾਂ ਲਾਈਵ ਹੋ ਕੇ ਚੈਨਲ ਤੇ ਵੀ ਸਾਰੇ ਮੀਡੀਆ ਨੇ ਮੈਥੋਂ ਪੁੱਛਿਆ, ਤਾਂ ਅੱਜ ਵੀ ਸੀਐਮ ਸਾਹਿਬ ਨੇ ਅਨਾਉਂਸਮੈਂਟ ਕਰਤੀ ਆ, ਉਹ 1-2 ਦਿਨਾਂ ਦੇ ਵਿੱਚ ਇੰਪਲੀਮੈਂਟ ਹੋ ਜੂ। ਰਜਿਸਟਰੀ ਕਰਾਉਣ ਦੇ ਲਈ ਕਿਸੇ ਨੂੰ ਵੀ ਐਨਓਸੀ ਦੀ ਲੋੜ ਨਹੀਂ ਪੈਣੀਗੀ, ਬਿਨਾਂ ਐਨਓਸੀ ਤੋਂ ਸਾਰੀਆਂ ਰਜਿਸਟਰੀਆਂ ਹੋਣਗੀਆਂ। ਤਾਂ ਇਸੇ ਤਰ੍ਹਾਂ ਆਪਣੇ ਹਲਕੇ ਦੇ ਵਿੱਚ ਸਭ ਤੋਂ ਵੱਡੀ ਜਿਹੜਾ ਵਰਦਾਨ ਆਇਆ ਉਹ ਇਹ ਆ ਵੀ ਆਪਣਾ ਜਿਹੜਾ ਮੱਲ ਕੇ ਸਿਵੀਆਂ ਸਾਰਾ ਉਹ ਪਰਲੀ ਬਿਲਟ ਸੀਗੀ ਛੋਟੀ ਪੰਜ ਗਰਾਈ ਤੋਂ ਲੈ ਕੇ, ਉਹ ਵੋਟਾਂ ਤੋਂ ਪਹਿਲਾਂ ਲੋਕਾਂ ਦਾ ਇੱਕ ਸਭ ਤੋਂ ਵੱਡਾ ਮੁੱਦਾ ਸੀਗਾ। ਉਹ ਕਹਿੰਦੇ ਜਿਹੜਾ ਸਾਡਾ ਸਿਵੀਆਂ ਰਜਵਾਹਾ ਜੇ ਕਿਤੇ ਇਹਦੇ ਵਿੱਚ ਤੁਸੀਂ ਪੱਕਾ ਕਰ ਦਿਓ, ਇਹਨੂੰ ਪਾਣੀ ਲਿਆ ਦਿਓ, ਤਾਂ ਆਪਾਂ ਲਗਭਗ ਕਰੋੜਾਂ ਰੁਪਏ ਲਾ ਕੇ ਉਹਦੀ ਗ੍ਰਾਂਟ ਮਨਜ਼ੂਰ ਕਰਕੇ 21,000 ਏਕੜ ਜ਼ਮੀਨ ਨੂੰ ਜਿਹੜੇ ਜਿਹ 'ਚ ਜੈਤੋ ਦਾ ਹਲਕਾ ਵੀ ਆਉਂਦਾ, ਆਪਣੇ ਬਾਘੇ ਪੁਰਾਣਾ ਦੇ ਵੀ ਆਉਂਦਾ, ਉਹਨੂੰ ਪਾਣੀ ਲੱਗਦਾ ਕੀਤਾ। ਨਾਲ ਜਿਹੜਾ ਇੱਕ ਰਜਵਾਹਾ ਬਾਘਾ ਰਹਿੰਦਾ ਉਹਦਾ ਵੀ ਸਾਡਾ ਪ੍ਰੋਜੈਕਟ ਪਾਸ ਹੋਇਆ ਪਿਆ, ਉਹ 31 ਕਰੋੜ ਦਾ ਪ੍ਰੋਜੈਕਟ ਬਣਿਆ, ਉਹਦੀ ਵੀ ਮਨਜ਼ੂਰੀ ਮਿਲੀ ਆ। ਫਿਰ ਇਹਦੀ ਅੱਜ ਦੇ ਕੈਂਪ ਦੀ ਗੱਲ ਕਰਦੇ ਹਾਂ। ਅੱਜ ਦੇ ਕੈਂਪ ਦੇ ਵਿੱਚ ਲਗਭਗ 44 ਤਰ੍ਹਾਂ ਦੇ ਸਰਕਾਰੀ ਕਾਗਜ਼ ਪੱਤਰ, ਜਾਂ ਆਪਾਂ ਇਹ ਕਹਿ ਲਓ ਉਹ ਕਾਗਜ਼ ਪੱਤਰ ਜਿਹੜੇ ਹਰ ਇੱਕ ਆਮ ਬੰਦੇ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਆ। ਕਦੇ ਦਫ਼ਤਰਾਂ 'ਚ ਜਾਂਦੇ ਹਾਂ, ਕਦੇ ਆਪਾਂ ਬਾਘੇ ਪੁਰਾਣੇ ਸੁਵਿਧਾ ਕੇਂਦਰ ਜਾਂਦੇ ਹਾਂ, ਕਦੇ ਤਹਿਸੀਲ ਜਾਂਦੇ ਹਾਂ, ਕਦੇ ਐਸਡੀਐਮ ਆਫਿਸ ਜਾਂਦੇ ਹਾਂ, ਇਹ ਸਾਰੇ ਕਿਤੇ ਜਾਂਦੇ ਹਾਂ ਅਤੇ ਉੱਥੇ ਲੋਕਾਂ ਨੂੰ ਜਾਗਰੂਕਤਾ ਘੱਟ ਆ। ਕਈ ਵਾਰ ਕੋਈ ਕਾਗਜ਼ ਘਰੋਂ ਵੀ ਭੁੱਲ ਜਾਈਏ ਤਾਂ ਫਿਰ ਦੁਬਾਰਾ ਵਾਪਸ ਆਉਣਾ ਪੈਂਦਾ ਪਿੰਡ। ਤਾਂ ਉਹਦੀਆਂ ਕੰਪਲੇਂਟਾਂ ਸਾਨੂੰ ਇਹ ਆਉਂਦੀਆਂ ਸੀ ਵੀ ਦਫ਼ਤਰਾਂ ਦੇ ਵਿੱਚ ਕੰਮ ਨਹੀਂ ਹੁੰਦਾ ਗਾ। ਤਾਂ ਉਸੇ ਕਰਕੇ ਸਰਕਾਰ ਨੇ, ਮਾਨ ਸਾਹਿਬ ਨੇ ਬਹੁਤ ਵਧੀਆ ਇਹ ਪ੍ਰੋਗਰਾਮ ਦਿੱਤਾ, ਬਹੁਤ ਵਧੀਆ ਪਲਾਨ ਕੀਤਾ, ਆਪ ਦੀ ਸਰਕਾਰ ਆਪ ਦੇ ਦੁਆਰ। ਹੁਣ ਸਾਡੇ ਕੋਲ ਸਾਰੇ ਆਫੀਸਰ ਸਾਹਿਬਾਨ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਐਸਡੀਐਮ ਸਾਹਿਬ ਖੜ੍ਹੇ ਨੇ, ਮੇਰੇ ਨਾਲ ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਤਾਂ ਬਾਕੀ ਪਿੱਛੇ ਸਾਰੇ ਡਿਪਾਰਟਮੈਂਟ ਆਏ ਹੋਏ ਨੇ, ਤਾਂ ਉਹ ਇੱਥੇ ਬਹਿ ਕੇ ਕੰਮ ਕਰ ਰਹੇ ਨੇ। ਅਤੇ ਤੁਸੀਂ ਵੀ ਨਾਲ ਦਿਖਾ ਰਹੇ ਸੀ, ਮੈਂ ਜਦੋਂ ਵਿਜ਼ਿਟ ਕੀਤੀ ਤਾਂ ਸਾਰਿਆਂ 'ਤੇ ਬੜਾ ਵਧੀਆ ਰਿਸਪੌਂਸ ਸੀਗਾ। ਲਗਭਗ ਹਰ ਇੱਕ ਡਿਪਾਰਟਮੈਂਟ ਦੇ ਆਫੀਸਰ ਇੱਥੇ ਆਏ ਬੈਠੇ ਨੇ। ਇਸੇ ਤਰ੍ਹਾਂ ਅੱਜ ਇਹ ਕੈਂਪ ਮਾੜੀ ਮੁਸਤਫ਼ਾ ਦੇ ਵਿੱਚ, ਨਾਲ ਹੀ ਪੈਰਲਲ ਇਸੇ ਟਾਈਮ ਛੋਟੀ ਪੰਜਗਰਾਈਂ ਕੈਂਪ ਚੱਲ ਰਿਹਾ, ਹੁਣ ਉੱਥੇ ਜਾਣਾ। ਫਿਰ ਸ਼ਾਮ ਨੂੰ ਜਿਹੜਾ 2 ਤੋਂ 4 ਦਾ ਟਾਈਮ ਆ, ਉੱਥੇ ਸੰਗਤਪੁਰਾ ਅਤੇ ਮੱਲਕੇ, ਉਹ ਦੋ ਪਿੰਡਾਂ ਦੇ ਵਿੱਚ ਸ਼ਾਮ ਨੂੰ। ਇਸੇ ਤਰ੍ਹਾਂ ਕੱਲ੍ਹ ਨੂੰ ਚਾਰ ਪਿੰਡ, ਕੱਲ੍ਹ ਨੂੰ ਡੇਲੀ ਚਾਰ ਚਾਰ ਪਿੰਡ ਜਾਇਆ ਕਰਾਂਗੇ। ਉੱਥੇ ਮੈਂ ਵੀ ਆਪ ਵੀ ਜਾਇਆ ਕਰੂੰਗਾ, ਲੋਕਾਂ ਨੂੰ ਮਿਲਿਆ ਵੀ ਕਰੂੰਗਾ ਅਤੇ ਜੋ ਕਿਸੇ ਦੀਆਂ ਹੋਰ ਸਮੱਸਿਆਵਾਂ ਨੇ ਉਹ ਵੀ ਸੁਣਦੇ ਰਵਾਂਗੇ, ਤਾਂ ਕਿ ਉਹ ਗੱਲ ਸਰਕਾਰ ਤੱਕ ਪਹੁੰਚ ਜੇ, ਫਿਰ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਟਾਈਮ ਦੇ ਨਾਲ ਅਸੀਂ ਉਹਨੂੰ ਠੀਕ ਕਰਦੇ ਜਾਵਾਂਗੇ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਮਾੜੀ ਮੁਸਤਫ਼ਾ ਪਹੁੰਚੇ ਨੇ। ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਾਂ, ਮੈਨੂੰ ਅੱਜ ਤੋਂ ਪਹਿਲਾਂ ਨਹੀਂ ਸੀਗਾ ਵੀ ਇਹ ਕੈਂਪ ਇੰਨੇ ਸਫਲ ਹੋਣਗੇ, ਪਰ ਜਦੋਂ ਇੱਥੋਂ ਲੋਕਾਂ ਦਾ ਇਕੱਠ ਦੇਖਿਆ, ਰਸ਼ ਦੇਖਿਆ, ਤਾਂ ਵਾਕਈ ਮਨ ਨੂੰ ਤਸੱਲੀ ਹੋਈ ਆ ਵੀ ਇਹ ਵਧੀਆ ਕੰਮ ਆ ਅਤੇ ਲੋਕਾਂ ਨੂੰ ਇਹਦਾ ਜ਼ਰੂਰ ਫਾਇਦਾ ਮਿਲੂਗਾ।
ਐਸਡੀਐਮ ਸਾਹਿਬ, ਜਿਵੇਂ ਅੱਜ ਕੈਂਪ ਲੱਗਾ ਹੈਗਾ, ਤੁਹਾਡੇ ਕੋਲੇ ਡਿਪਾਰਟਮੈਂਟ ਕਿੰਨੇ ਜਿਹੜੇ ਇਸ ਟਾਈਮ ਜਿਹੜੇ ਮੌਕੇ 'ਤੇ ਹਾਜ਼ਰ ਹੈਗੇ ਆ ਅਤੇ ਕਿੰਨੇ ਕੁ ਜਿਹੜੇ ਕੰਮ ਐਟ ਏ ਟਾਈਮ ਕਰ ਦਿੱਤੇ ਗਏ?
ਸਾਡੇ ਕੋਲ 14 ਡਿਪਾਰਟਮੈਂਟ ਜਿਹੜੇ ਨੇ ਉਹ ਜਿਹੜੇ ਇੱਥੇ ਪਹੁੰਚੇ ਹੋਏ ਨੇ, ਛੱਡ ਦੇ ਕੋਈ ਨਹੀਂ। ਅਤੇ ਅਸੀਂ ਸਰਵਿਸ ਨਾਲ ਦੀ ਨਾਲ ਕੁਛ MLA ਸਾਹਿਬ ਨੇ ਸ਼ੁਰੂਆਤ ਕੀਤੀ ਹੈ ਆਪਣੇ ਕਰ ਕਮਲਾਂ ਨਾਲ, ਸਰਵਿਸ ਮੌਕੇ 'ਤੇ ਦੇ ਰਹੇ ਹਾਂ ਅਸੀਂ। ਅਤੇ ਪਰ ਕੁਛ ਦਿੱਕਤਾਂ ਹੁੰਦੀਆਂ ਨੇ ਕਈ ਚੀਜ਼ਾਂ, ਜਿਵੇਂ ਹੁਣ ਕੁਛ ਇਲੈਕਸ਼ਨ ਦੇ ਬੰਦੇ ਉਹਨਾਂ ਦੇ ਵੋਟਰ I card 'ਤੇ ਕੋਈ ਦਰੁਸਤੀਆਂ ਹੋਣ ਵਾਲੀਆਂ ਨੇ, ਉਹ ਸਰਵਿਸ ਅੱਜ ਅਸੀਂ ਨਹੀਂ ਦੇ ਪਾ ਰਹੇ ਇੱਥੇ। ਇਹ ਤਾਂ ਕੁਛ ਇਹੋ ਜਿਹੀਆਂ ਦਿੱਕਤਾਂ ਜਿਹੜੀਆਂ ਹੁੰਦੀਆਂ ਨੇ, ਜਿਨ੍ਹਾਂ ਵਾਸਤੇ ਅਸੀਂ ਸਮਝਾ ਰਹੇ ਹਾਂ। ਸਾਡੀ ਸਾਰਿਆਂ ਨੂੰ ਬੇਨਤੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਸਮਝਾ ਸਕੀਏ ਉਹਨਾਂ ਨੂੰ। ਤਾਂ ਇਸੇ ਤਰੀਕੇ ਨਾਲ ਕਈ ਸਮੱਸਿਆਵਾਂ ਇਹੋ ਜਿਹੀਆਂ ਹੁੰਦੀਆਂ, ਜਿਵੇਂ ਜਨਮ ਮੌਤ ਦੀ ਗੱਲ ਹੈਗੀ ਆ। ਮੈਂ ਪਹਿਲਾਂ ਵੀ ਕਿਹਾ ਵੀ ਜਿੱਥੇ ਜਨਮ ਹੁੰਦਾ, ਜਿੱਥੇ ਮੌਤ ਹੁੰਦੀ, ਉੱਥੇ ਰਜਿਸਟ੍ਰੇਸ਼ਨ ਉਹਦੀ ਹੁੰਦੀ ਹੈਗੀ ਆ। ਤਾਂ ਇਸ ਕਰਕੇ ਸਾਡਾ ਕੰਮ ਸਰਕਾਰ ਦੀਆਂ ਨੀਤੀਆਂ ਨੂੰ, ਸਾਡਾ ਕੰਮ ਆ ਸਰਕਾਰ ਦੀਆਂ ਪਾਲਿਸੀਜ਼ ਨੂੰ ਪਿੰਡਾਂ ਵਿੱਚ ਲੈ ਕੇ ਜਾਣਾ ਅਤੇ ਉਹਨਾਂ ਨੂੰ ਲਾਗੂ ਕਰਨਾ, ਅਤੇ ਜਿਹੜੀਆਂ ਸਹੂਲਤਾਂ ਸਰਕਾਰ ਜਿਹੜੀ ਪਲਾਨਿੰਗਸ ਲੋਕਾਂ ਵਾਸਤੇ, ਲੋਕਾਂ ਦੀ ਬਿਹਤਰੀ ਵਾਸਤੇ ਬਣਾਉਂਦੀ ਹੈ, ਉਹਨਾਂ ਨੂੰ ਇੰਪਲੀਮੈਂਟ ਕਰਨਾ ਸਾਡੀ ਜ਼ਿੰਮੇਵਾਰੀ ਹੈ, ਸਾਡੀ ਡਿਊਟੀ ਹੈ। ਤਾਂ ਅਸੀਂ ਆਪਣੀ ਡਿਊਟੀ ਲਈ ਸੁਚੇਤ ਹਾਂ, ਅਸੀਂ ਆਪਣੀ ਡਿਊਟੀ ਲਈ ਸੁਹਿਰਦ ਹਾਂ। ਸਾਡਾ ਨਾਂ ਹੀ ਪਬਲਿਕ ਸਰਵੈਂਟ ਹੈਗਾ, ਅਸੀਂ ਲੋਕਾਂ ਦੇ ਸੇਵਕ ਹੈਗੇ ਹਾਂ। ਸਾਡਾ ਕੰਮ ਲੋਕਾਂ ਦੀ ਸੇਵਾ ਕਰਨਾ, ਅਸੀਂ ਆਪਣੀ ਪੂਰੀ ਵਾਹ ਲਾਉਂਦੇ ਹੈਗੇ ਹਾਂ। ਫਿਰ ਵੀ ਕਮੀਆਂ ਰਹਿ ਜਾਂਦੀਆਂ ਨੇ। ਜੇ ਕੋਈ ਪ੍ਰੈਸ ਵੱਲੋਂ ਵੀ ਸਾਡੇ ਵੱਲ, ਮੇਰੇ ਕੋਲ ਬਹੁਤ ਸਾਰੀਆਂ ਕਮੀਆਂ ਜਿਹੜੀਆਂ ਸਾਡੀਆਂ ਹੁੰਦੀਆਂ ਨੇ, ਉਹ ਧਿਆਨ 'ਚ ਲਿਆਉਂਦੇ ਹਾਂ, ਤਾਂ ਅਸੀਂ ਉਹਨਾਂ 'ਤੇ ਇਮੀਡੀਏਟ ਐਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਵੀ ਜੇ ਕੋਈ ਇਸ ਕੈਂਪ ਵਿੱਚ ਵੀ ਕੋਈ ਕਮੀਆਂ ਪੇਸ਼ੀਆਂ ਰਹਿ ਜਾਣਗੀਆਂ, ਆਉਣ ਵਾਲੇ ਦਿਨਾਂ ਵਿੱਚ ਅਸੀਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਐਸਡੀਐਮ ਸਾਹਿਬ ਨੇ ਬਹੁਤ ਵੱਡੀ ਗੱਲ ਕਹੀ ਹੈਗੀ, ਜੇਕਰ ਕੋਈ ਕਮੀ ਪੇਸ਼ੀ ਰਹੂ ਤਾਂ ਸੁਧਾਰਨ ਦੀ ਕੋਸ਼ਿਸ਼ ਕਰਨਗੇ।
ਬਰਾੜ ਸਾਹਿਬ ਖੜੇ। ਬਰਾੜ ਸਾਹਿਬ, ਰੈਵਨਿਊ ਨਾਲ ਸੰਬੰਧਿਤ ਕਿੰਨੇ ਕੁ ਕੇਸ ਆਏ ਤੁਹਾਡੇ ਕੋਲ?
ਰੈਵਨਿਊ ਨਾਲ ਸੰਬੰਧਿਤ ਕਾਫੀ ਕੇਸ ਆ ਰਹੇ ਆ ਜੀ, ਜਿਵੇਂ ਕਿਸੇ ਦੀ ਫਰਦ ਦੇ ਵਿੱਚ ਕੋਈ ਨਾਂ ਦੀ ਗਲਤੀ ਹੈ ਜੀ, ਜਾਂ ਕਿਸੇ ਦਾ ਕੋਈ ਇੰਤਕਾਲ ਨਹੀਂ ਹੋ ਰਿਹਾ। ਜਿਵੇਂ ਮੇਨ ਪ੍ਰੋਬਲਮ ਆਉਂਦੀ ਆ ਵੀ ਪਹਿਲਾਂ ਜਿਵੇਂ ਟੈਕਸਟ ਐਂਟਰੀ ਵਾਲੀ ਚੱਲਦੇ ਹੁੰਦੇ ਸੀਗੇ, ਬਾਅਦ 'ਚ ਉਹ ਠੀਕ ਕੀਤੇ ਗਏ ਆ, ਉਹ ਕਈਆਂ ਨੂੰ ਨਹੀਂ ਪਤਾ ਸੀ ਵੀ ਨਹੀਂ ਹੋ ਰਹੇ ਗੇ, ਅਤੇ ਉਹ ਅੱਜ ਅਸੀਂ ਕਾਫੀ ਮਸਲੇ ਹੱਲ ਕਰਵਾਏ ਆ ਜੀ, ਔਰ ਨਾਲ ਦੀ ਨਾਲ ਕਰਵਾ ਵੀ ਰਹੇ ਹਾਂ। ਇੱਕ ਦੋ ਬੰਦੇ ਆਏ ਸੀ ਜਿਨ੍ਹਾਂ ਦੀ ਕੋਈ ਜਮ੍ਹਾਂਬੰਦੀ 'ਚ ਕੋਈ ਨਾਂ ਦਾ ਹੀ ਗਲਤੀ ਸੀਗੀ, ਤਾਂ ਉਹਨਾਂ ਨੂੰ ਦੱਸਿਆ ਗਿਆ, ਸਮਝਾਇਆ ਗਿਆ ਵੀ ਤੁਹਾਡਾ ਸਿਹਤ ਇੰਦਰਾਜ ਦਾ ਇੰਤਕਾਲ ਕਰਕੇ ਇਹ ਤੁਹਾਡੀ ਜਿਹੜੀ ਹੈ ਦਰੁਸਤੀ ਕਰ ਦਿੱਤੀ ਜਾਊਗੀ, ਅਤੇ ਉਹਨਾਂ ਨੂੰ ਮੈਂ ਦਫ਼ਤਰ ਦਾ ਟਾਈਮ ਦਿੱਤਾ ਵੀ ਮੇਰੇ ਕੋਲ ਦਫ਼ਤਰ 'ਚ ਆ ਜਿਓ ਅਤੇ ਮੈਂ ਨਾਲ ਦੀ ਨਾਲ ਕਰਵਾ ਦੂੰਗਾ। ਅਤੇ ਕਾਫੀ ਜਿਹੜੀਆਂ ਸਹੂਲਤਾਂ ਅਸੀਂ ਅੱਜ ਜਿਹੜੇ ਸੇਵਾਵਾਂ, ਜਿਵੇਂ ਕੋਈ ਐਫੀਡੈਵਿਟ ਸੀ, ਕਾਊਂਟਰ ਸਾਈਨ ਕਰਨ ਵਾਲੇ ਸੀਗੇ, ਜਾਂ ਹੋਰ ਕਈ ਤਰ੍ਹਾਂ ਦੇ ਸੇਵਾਵਾਂ ਜਿਹੜੀਆਂ ਅੱਜ ਅਸੀਂ ਮੌਕੇ 'ਤੇ ਦਿੱਤੀਆਂ।
ਤਹਿਸੀਲਦਾਰ ਪਰਮਜੀਤ ਸਿੰਘ ਬਰਾੜ ਉਹਨਾਂ ਨੇ ਦੱਸਿਆ ਹੈਗਾ ਵੀ ਕਈ ਸਮੱਸਿਆਵਾਂ ਜਿਹੜੀਆਂ ਰੈਵਨਿਊ ਨਾਲ ਜੁੜੀਆਂ ਹੁੰਦੀਆਂ, ਉਹਨਾਂ ਦਾ ਵੀ ਇਹਨਾਂ ਨੇ ਜਿਹੜਾ ਹੱਲ ਆ ਇੱਥੇ ਮੌਕੇ 'ਤੇ ਕਰ ਰਹੇ ਹੈਗੇ ਆ। ਇੱਥੇ ਜਿਹੜੇ ਪਿੰਡ ਦੇ ਆਗੂ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹੁਣ ਸਾਡੇ ਨਾਲ ਸੋਨੀ ਧਾਲੀਵਾਲ ਹੈਗੇ, ਇਸ ਪਿੰਡ ਦੇ ਵਸਨੀਕ ਹੈਗੇ ਆ ਜਿਹੜੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਆ। ਸੋਨੀ ਜੀ, ਤੁਹਾਡੇ ਪਿੰਡ ਦਾ ਸ਼ੁਰੂਆਤ ਹੋਈ ਹੈ ਕੈਂਪ ਦੀ, ਕੀ ਕਹੋਗੇ?
ਅਸੀਂ ਧੰਨਵਾਦ ਕਰਦੇ ਹਾਂ ਜੀ ਮਾਨ ਸਰਕਾਰ ਦਾ ਤੇ ਸਾਡੇ MLA Amritpal Singh Sukhanand ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚੋਂ ਸ਼ੁਰੂਆਤ ਕੀਤੀ ਜੀ। ਇੱਥੇ ਤੁਸੀਂ ਦੇਖਿਆ ਹੋਣਾ ਬਜ਼ੁਰਗ ਜਿਹੜੇ ਤੁਰ ਨਹੀਂ ਸਕਦੇ ਜਾਂ ਅੰਗਹੀਣ ਆ ਕੇ ਆਹ ਸਕੀਮਾਂ ਦਾ ਲਾਹਾ ਲੈ ਰਹੇ ਆ। ਇੱਥੇ ਦੇਖ ਲਓ ਜੀ ਕਿੰਨੀ ਪਬਲਿਕ ਆਈ ਹੋਈ ਆ, ਘੱਟੋ ਘੱਟ 400-500 ਦੇ ਕਰੀਬ ਬੰਦਾ ਆਇਆ, ਮਾਤਾ ਭੈਣਾਂ ਆਈਆਂ ਹੋਈਆਂ, ਜਿਨ੍ਹਾਂ ਨੂੰ ਜਾ ਕੇ ਸਰਕਾਰ ਦੇ ਉੱਥੇ ਸਰਕਾਰੀ ਅਧਿਕਾਰੀਆਂ ਕੋਲੇ ਜਾ ਕੇ ਕੰਮ ਕਰਾਉਣੇ ਪੈਣੇ ਸੀ। ਕਿੱਥੇ ਇੱਥੇ ਤੁਸੀਂ ਦੇਖ ਰਹੇ ਆ ਸਾਰੇ ਕੰਮ ਇਹਨਾਂ ਦੇ ਨਾਲ ਦੀ ਨਾਲ ਇੱਥੇ ਬੈਠ ਕੇ ਹੋ ਰਿਹਾ। ਇੱਥੇ ਪਟਵਾਰੀ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਪੈਨਸ਼ਨਾਂ ਦੇ ਕੰਮ ਹੋ ਰਹੇ ਆ, ਰਾਸ਼ਨ ਕਾਰਡਾਂ ਵਾਲੇ ਬਹਾਲ ਹੋ ਰਹੇ ਆ। ਸਾਰੀਆਂ ਸਕੀਮਾਂ ਦਾ ਲਾਹਾ ਲੋਕ ਪਿੰਡ ਦੇ ਵਿੱਚ ਲੈ ਰਹੇ ਆ ਜੀ।
ਕਿੰਨੇ ਕੁ ਅੰਦਾਜ਼ਾ ਕੰਮ ਤੁਹਾਡੇ ਜਿਹੜੇ ਅੱਜ ਨਿਬੜ ਜਾਣਗੇ?
ਅੱਜ ਤਕਰੀਬਨ 70-75% ਕੰਮ ਨਿਬੜ ਜਾਣਗੇ ਜੀ। ਜਿਹੜੇ ਬਾਕੀ ਕੰਮ ਰਹਿੰਦੇ ਹੋਏ ਉਹ ਨਾਲ ਦੀ ਨਾਲ ਜਾਂ ਦੁਬਾਰਾ ਕੈਂਪ ਦੀ ਜ਼ਰੂਰਤ ਪਈ ਤਾਂ ਦੁਬਾਰਾ ਕੈਂਪ ਪਿੰਡ 'ਚ ਕਰਵਾਇਆ ਜਾਊਗਾ ਜੀ, ਜਾਂ ਜਿਹੜੇ ਕੰਮ ਰਹਿੰਦੇ ਹੋਏ ਅਸੀਂ ਉੱਥੇ ਜਾ ਕੇ ਆਪ ਨਾਲ ਖੁਦ ਵੀ ਕਰਵਾਵਾਂਗੇ ਜੀ।
ਤੇ ਇਦੋਂ ਅੱਗੇ ਇਹ ਲਗਾਤਾਰ 29 ਤਰੀਕ ਤੱਕ ਸ਼ਾਇਦ ਹੈਗਾ ਸਰਕਾਰ ਦਾ ਪ੍ਰੋਗਰਾਮ ਹੈ ਨਾ?
ਹਾਂਜੀ, ਅੱਜ ਆਪਣੇ ਇਸ ਤੋਂ ਬਾਅਦ ਜੀ ਸੰਗਤਪੁਰੇ ਵੀ ਆ ਇੱਕ ਕੈਂਪ ਆਪਣਾ ਚੱਲੀ ਜਾਂਦਾ ਜੀ, ਤੇ ਮੱਲ ਕੇ ਪਿੰਡ ਤੇ ਛੋਟੀ ਪੰਜਗਰਾਈ ਜੀ। ਡੇਲੀ 4 ਪਿੰਡ ਕਵਰ ਕਰਿਆ ਕਰਨੇ ਆ ਜੀ।
ਡੇਲੀ 4 ਪਿੰਡ ਸਰਕਾਰ ਵੱਲੋਂ ਖਾਸ ਕਰਕੇ ਹਲਕਾ ਬਾਘਾ ਪੁਰਾਣਾ 'ਚ ਕਵਰ ਕੀਤੇ ਜਾਣੇ ਹੈਗੇ ਆ। ਤੇ ਇਹਨਾਂ ਦਾ ਜਿਹੜਾ ਸਲੋਗਨ ਹੈਗਾ ਆਪ ਦੀ ਸਰਕਾਰ ਆਪ ਦੇ ਦੁਆਰ, ਉਹਦੇ ਮੁਤਾਬਕ ਜਿਹੜਾ ਇਸ ਟਾਈਮ ਮਾੜੀ ਮੁਸਤਫਾ ਤੋਂ ਸ਼ੁਰੂਆਤ ਕਰਕੇ ਉੱਥੇ ਜਿਹੜਾ ਕੈਂਪ ਲਾਇਆ ਗਿਆ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਆ, ਉਹਨਾਂ ਵੱਲੋਂ ਆਪਣੀਆਂ ਆਪਣੀਆਂ ਐਪਲੀਕੇਸ਼ਨਾਂ ਦੇ ਕੇ ਤੇ ਕੰਮ ਕਰਵਾਉਣ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਿੱਥੇ ਪਹਿਲਾਂ ਸੰਬੰਧਿਤ ਅਫਸਰਾਂ ਨੇ ਵੀ ਦੱਸ ਦਿੱਤਾ ਹੈਗਾ ਵੀ ਜਿਹੜੇ ਕੰਮ ਇਹੋ ਜਿਹੇ ਵੀ ਹੈਗੇ ਜਿਹੜੇ ਬਜ਼ੁਰਗ ਲੋਕ ਉੱਥੇ ਜਾ ਕੇ ਨਹੀਂ ਕਰਵਾ ਸਕਦੇ ਸੀ, ਉਹ ਇੱਥੇ ਇਸ ਟਾਈਮ ਉਹਨੂੰ ਬੜਾ ਸੌਖਾ ਹੋ ਰਿਹਾ। ਤੇ ਆਉਣ ਵਾਲੇ ਦਿਨਾਂ 'ਚ ਇਸ ਦੇ ਕੀ ਰਿਜ਼ਲਟ ਨਿਕਲਣਗੇ, ਲੋਕਾਂ ਦੇ ਕਿਸ ਤਰ੍ਹਾਂ ਦੇ ਵਿਊ ਹੋਣਗੇ, ਉਹ ਬਾਅਦ ਦੀਆਂ ਗੱਲਾਂ, ਪਰ ਫਿਲਹਾਲ ਤੁਹਾਨੂੰ ਅਸੀਂ ਇਹ ਖਬਰ ਦਿਖਾ ਦਿੱਤੀ ਹੈ। ਉਮੀਦ ਕਰਦੇ ਹਾਂ ਤੁਸੀਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਵੀ ਕਰੋਗੇ।